ਕੋਡੀਆਂ ਜ਼ਮੀਨਾਂ ਤੇ ਹਮਲਾ ਕਰਨ ਲੱਗ ਗਏ ਆ ਦਿੱਲੀ ਵਾਲੇ ਆ ਕੇਜਰੀਵਲ ਆ ਇਹਨਾਂ ਦਾ ਕੰਮ ਇੱਕੋ ਇੱਕਾ ਹੁਣ ਪਤਾ ਇਹਨਾਂ ਨੂੰ ਕੀ 1.5 ਸਾਲ ਬਾਅਦ ਇਹਨਾਂ ਨੂੰ ਛੱਤਰ ਪਹਿਣੇ ਆ ਜਮਾਨਤਾ ਜੱਤ ਹੋਣੀ ਆ ਹੁਣ ਇੱਕੋ ਇੱਕ ਕੰਮ ਤੇ ਲੱਗੇ ਆ ਕਿ ਅਸੀਂ ਕਿਵੇਂ ਇਹਨਾਂ ਕਿਵੇਂ ਲੁੱਟ ਲਈਏ ਪੈਸਾ ਇਕੱਠਾ ਕਰ ਲਈਏ ਪਰ ਉਹਨਾਂ ਨੂੰ ਪਤਾ ਨਹੀਂ ਆ ਪੰਜਾਬ ਹੈ ਪੰਜਾਬ ਦੇ ਲੋਕ ਐਡਾ ਵੱਡਾ ੱਤਕਾ ਨਹੀਂ ਸਹੰਦੇ ਹੁਣ ਕਰ ਕੀ ਲਿਆ ਇਹਨਾਂ ਨੇ ਆ ਜਿਹੜੀ ਲੈਂਡ ਗ੍ਰੈਬਿੰਗ ਸਕੀਮ ਹੈ ਥੋੜੀ ਜ਼ਮੀਨਾਂ ਤੇ ਕਬਜ਼ੇ ਵਾਲੀ ਸਕੀਮ ਹੈ ਕੀ ਤੁਸੀਂ ਜਾਣਦੇ ਹੋ ਜਦੋਂ ਖਾਲੀ ਦਲ ਦੀ ਸਰਕਾਰ ਸੀ ਉਦੋਂ ਜਿਹੜਾ ਐਕਟ ਬਣਾਇਆ ਸੀ ਪੂਰੇ ਦੇਸ਼ ਦਾ ਐਕਟ ਬਣਿਆ ਸੀ ਕਿਉਂਕਿ ਪਹਿਲੇ ਕੀ ਹੁੰਦਾ ਸੀ ਕਿਸਾਨਾਂ ਦੀ ਜ਼ਮੀਨਾਂ ਤੇ ਸਰਕਾਰਾਂ ਧੱਕੇ ਨਾਲ ਅਕਵਾਇਰ ਕਰਕੇ ਬਹੁਤ ਘੱਟ ਮੁਆਵਜ਼ਾ ਦਿੱਤਾ ਜਾਂਦਾ ਸੀ ਫਿਰ ਪੂਰੇ ਦੇਸ਼ ਵਿੱਚ ਫੈਸਲਾ ਕੀਤਾ ਗਿਆ ਕਿ ਜੋ ਕਿਸਾਨ ਦੀ ਕਰੀਬ ਦੀ ਜਾਇਦਾਦ ਹੈ ਉਹਨੂੰ ਸਰਕਾਰਾਂ ਐ ਨਹੀਂ ਧੱਕੇ ਨਾਲ ਕਰ ਸਕਦੀਆਂ ਇੱਕ ਪਾਰਲੀਮੈਂਟ ਨੇ ਐਕਟ ਬਣਾਇਆ ਉਸ ਐਕਟ ਦੇ ਤਹਿਤ ਜੇ ਕੋਈ ਵੀ ਜ਼ਮੀਨ ਅਕਵਾਇਰ ਕਰਨੀ ਹੈ ਸਭ ਤੋਂ ਪਹਿਲੇ এনवायरमेंट ਕਲੀਅਰੈਂਸ ਲੈਣੀ ਪੈਂਦੀ ਹੈ ਸੋਸ਼ਲ ਇੰਪੈਕਟ ਸਟਡੀ ਹੁੰਦੀ ਹੈ ਮਤਲਬ ਕਿ ਜੇ ਇਥੇ 10000 ਕਿਲਾ ਅਕਵਾਇਰ ਕੀਤਾ ਹੈ ਜਿਹੜੇ ਉੱਥੇ ਲੋਕ ਰਹਿੰਦੇ ਆ ਜਿਹੜੇ ਦਿਹਾੜੀ ਪੇਤੀ ਕਰਦੇ ਆ ਜਿਹੜੇ ਉੱਤੇ ਪਸ਼ੂ ਚਾਰਦੇ ਆ ਜਿਹੜੇ ਗਰੀਬ ਖੇਤਾਂ 'ਚ ਕੰਮ ਕਰਦੇ ਆ ਕਿਸਾਨ ਕਰਦੇ ਉਹਨਾਂ ਦਾ ਕੀ ਅਸਰ ਹੋਊਗਾ ਜੇ ਅਸਰ ਉਹਨਾਂ ਨੂੰ ਜੇ ਨੁਕਸਾਨ ਹੋਊਗਾ ਤੇ ਉਹ ਜ਼ਮੀਨ ਅਕਵਾਇਰ ਨਹੀਂ ਹੁੰਦੀ ਸੀ ਉਹਦੇ ਬਾਅਦ ਫਿਰ ਇੱਕ ਫੈਸਲਾ ਕੀਤਾ ਜਾਂਦਾ ਸੀ ਕਿ ਉਹ ਜਗ੍ਹਾ ਦੇ ਵਿੱਚ ਜਿਹੜੇ ਗਰੀਬ ਹੈ ਉਹਨਾਂ ਨੂੰ ਕਿੰਨਾ ਪੈਸਾ ਦਿੱਤਾ ਜਾਏ ਜਿਹੜੇ ਉੱਥੇ ਢਹਾੜੀ ਕਰਦੇ ਉਹਨਾਂ ਨੂੰ ਕਿੰਨਾ ਦਿੱਤਾ ਜਾਏ ਹਰ ਚੀਜ਼ ਦਾ ਇੱਕ ਸਕੀਮ ਬਣੀ ਸੀ ਤੇ ਉਹਦੇ ਬਾਅਦ ਜਿਹੜੀ ਕਿਸਾਨ ਦੀ ਜ਼ਮੀਨ ਜੋ ਮਾਰਕੀਟ ਦਾ ਰੇਟ ਹੈ ਉਹਨੂੰ 400 ਗੁਣਾ ਨਾ ਮਿਲਾ ਕੇ ਉਹਦਾ ਰੇਟ ਦਿੱਤਾ ਜਾਊਗਾ ਆ ਫੈਸਲਾ ਹੋਇਆ ਪਰ ਇਹਨਾਂ ਨੇ ਕੀ ਕੀਤਾ ਤੁਹਾਨੂੰ ਪਤਾ ਹੈ ਜਿੰਨੀ ਕਾਨੂੰਨ ਦੀਆਂ ਧੱਜੀਆਂ ਆ ਝਾੜੂ ਵਾਲੇ ਉਡਾ ਰਹੇ ਐ ਅੱਜ ਸਰਕਾਰ ਪੰਜਾਬ ਪੰਜਾਬੀਆਂ ਦੀ ਨਹੀਂ ਐ ਆ ਕੇਜਰੀਵਾਲ ਤੇ ਉਹਦੇ ਲੁਟੇਰੇ ਇੱਥੇ ਆ ਕੇ ਬਹਿ ਗਏ ਐ ਮੁੱਖ ਮੰਤਰੀ ਕੇਜਰੀਵਾਲ ਬਣ ਗਿਆ ਆ ਜਿਹੜਾ ਸਸੋਨੀਆ ਉਹ 4 ਮੈਗ ਵਿੱਚ ਉਹਨੂੰ ਦੇ ਦਿੱਤੇ ਇੱਕ ਜੈਨਾ ਦਿੱਲੀੋਂ 4 ਮੈਗ ਵਿੱਚ ਉਹਨੂੰ ਦੇ ਦਿੱਤੇ ਤੇ ਹਰ ਮਨਿਸਟਰ ਦੇ ਨਾਲ ਇੱਕ ਬੰਦਾ ਆਪਣਾ ਲਾਤਾ ਤੁਸੀਂ ਦੇਖੋ ਹੁਣ ਕਰਨਾ ਕੀ ਚਾਹੁੰਦੇ ਐ ਇਹਨਾਂ ਨੇ ਦੇਖਿਆ ਕਿ ਪੈਸਾ ਇਕੱਠਾ ਕਿਵੇਂ ਕਰੀਏ ਵੱਡੇ ਪੱਤੜ ਤੇ ਅਰਬਾਂ ਪੀ ਇਕੱਠਾ ਕਰਨਾ ਚਾਹੁੰਦੇ ਐ ਦਿੱਲੀ ਦੇ ਬਿਲਡਰਾਂ ਨਾਲ ਗੱਲ ਹੋਈ ਵੱਡੇ ਵੱਡੇ ਬਿਲਡਰ ਨੇ ਕਹਿੰਦਿਆ ਕਿ ਸਾਨੂੰ ਜੀ ਕੋਈ 500 ਕਿੱਲਾ ਲੁਧਿਆਣੇ ਦੇ ਦਿਓ ਕੋਈ ਕਹਿੰਦਾ 1000 ਕਿੱਲਾ ਦੇ ਦਿਓ ਕੋਈ ਕਹਿੰਦਾ ਕਿੱਥੇ ਦੇ ਦਿਓ ਇਹ ਸਾਰੇ ਬਿਲਡਰਾਂ ਨਾਲ ਗੱਲ ਕਰਕੇ ਜਿੱਥੇ ਜਿੱਥੇ ਬਿਲਡਰ ਚਾਹੁੰਦੇ ਸੀ ਉੱਥੇ ਜ਼ਮੀਨ ਐਕਵਾਇਰ ਕਰਨ ਦੇ ਨੋਟਿਸ ਦੇ ਦਿੱਤੇ ਬਿਲਡਰਾਂ ਤੋਂ ਅਡਵਾਂਸ ਲਈ ਬੈਠੇ ਐ ਡੇ ਵੱਡੇ ਤੂਫਾਨ ਦੇ باوجود ਉਹ ਕਿਉਂ ਨਹੀਂ ਰੁਕ ਰਹੇ ਕਿਉਂਕਿ ਪੈਸਾ ਜੇਜ ਪਾਈ ਬੈਠੇ ਆ ਕਰੋੜਾਂ ਰੁਪਏ ਲਈ ਬੈਠੇ ਆ ਬਿਲਡਰ ਕਹਿੰਦੇ ਸਾਨੂੰ ਜ਼ਮੀਨ ਦਿਓ ਫਿਰ ਇਹਨਾਂ ਨੇ ਦੇਖਿਆ ਕਿ ਜਿਹੜਾ ਪਾਰਲੀਮੈਂਟ ਦਾ ਇੱਕ ਉਹਦੇ ਤਾਈ ਤਾਂ ਕਰ ਨਹੀਂ ਸਕਦੇ ਜਿਹੜਾ ਬਾਦਲ ਸਾਹਿਬ ਨੇ ਬਣਾਇਆ ਸੀ ਇੱਕ ਉਹਦੇ ਕਹਿ ਕਰ ਨਹੀਂ ਸਕਦੇ ਫਿਰ ਇਹਨਾਂ ਨੇ ਦੇਖਿਆ ਕੋਈ ਪੁਰਾਣਾ ਲੱਭਿਆ 1995 ਦਾ ਕੋਈ ਪੁਰਾਣਾ ਐਕਟ ਪਹਿਲੇ ਉਹਦੇ ਚ ਇੱਕ ਦੋ ਕਲੌਜ਼ ਸੀ ਜਿਵੇਂ ਕਲੇਰ ਸਾਹਿਬ ਨੇ ਦੱਸਿਆ ਇੱਕ ਕਲੌਜ਼ ਹੈਗਾ ਸੈਕਸ਼ਨ 56 ਜਿੱਥੇ ਉਹਦੇ ਲਿਖਿਆ ਕਿ ਸਰਕਾਰ ਜਿਦੀ ਮਰਜ਼ੀ ਜ਼ਮੀਨ ਐਕਵਾਇਰ ਕਰ ਸਕਦੀ ਹੈ ਤੇ ਉਹਦੇ ਜਿਹੜਾ ਛੱਡਣਾ ਉਹਨੂੰ ਛੱਡ ਵੀ ਸਕਦੀ ਹੈ ਮਤਲਬ ਇਹ ਤਾਂ ਪੈਸੇ ਆ ਗਏ ਇਹਨੂੰ ਛੱਡ ਦਿਓ ਇਨੇ ਨਹੀਂ ਦਿੱਤੇ ਅਕਵਾਇਰ ਕਰ ਦੋ ਤੇ ਵੱਡੀ ਗੱਲ ਹੈ ਜਿਹੜਾ ਉਹਦਾ ਦੂਜਾ ਕਲੋਜ਼ ਹੈ ਸਭ ਤੋਂ ਖਤਰਨਾਕ ਉਹ ਹੈ ਕਿ ਉਹ ਜਿਹੜੀ ਜ਼ਮੀਨ ਅਕਵਾਇਰ ਕਰਾਂਗੇ ਕਿਸੇ ਮਰਜ਼ੀ ਨੂੰ ਦੇ ਸਕਦੇ ਆ ਮਤਲਬ ਬਿਲਡਰਾਂ ਨੂੰ ਜਦੋਂ ਮਰਜ਼ੀ ਫੜਾ ਦੋਗੇ ਤੱਕ ਬਦਲ ਦਿਓ આજ ਬਦਲ ਦਿਓ ਸਹੀ ਮੰਨ ਦਾ ਰਾਜ ਬਦਲ ਦਿਓ ਜਦੋਂ ਭਗਵੰਤ ਮਾਨ ਨੂੰ ਕਿਹਾ ਕਰ ਦੱਸ ਕਦੇ ਦਿੱਤੇ ਉਹ ਕਹਿੰਦਾ ਮੈਂ ਤਾਂ ਜਾਊਂਗਾ ਜੇਲ੍ਹ ਚ ਫਿਰ ਕੇਜਰੀਵਾਲ ਦੇਖੋ ਐਡਾ ਪੈਸੇ ਦੀ ਲਾਲਚ ਹੈ ਪਹਿਲੀ ਵਾਰ ਹੋਇਆ ਜਦੋਂ ਵੀ ਕੋਈ ਜ਼ਮੀਨ ਐਕਵਾਇਰ ਹੁੰਦੀ ਹੈ ਜਾਂ ਪਲੈਨਿੰਗ ਹੁੰਦੀ ਹੈ ਉਸ ਕਮੇਟੀ ਦਾ ਹੈੱਡ ਮੁੱਖ ਮੰਤਰੀ ਹੁੰਦਾ ਹੈ ਉਸ ਹਾਊਸਿੰਗ ਮਨਿਸਟਰ ਹੁੰਦਾ ਹੈ ਤੇ ਸਾਰੇ ਜਿੰਨੇ ਮਹਿਕਮੇ ਸੈਕਟਰੀ ਐ ਉਹ ਸਾਰੇ ਉਸ ਕਮੇਟੀ ਦੇ ਮੈਂਬਰ ਹੁੰਦੇ ਆ এনवायरमेंट ਵਾਲੇ ਪੰਚਾਇਤਾਂ ਦੇ ਸਾਰੇ ਸੈਕਰੀ ਤੇ ਮਨਿਸਟਰ ਦੀ ਕਮੇਟੀ ਦੇ ਹੁੰਦੇ ਆ ਮੈਂਬਰ ਉਹ ਦੇਖਦੇ ਐ ਲੈਣੀ ਐ ਕਿ ਨਹੀਂ ਲੈਣੀ ਕਿਸ ਵਾਸਤੇ ਲੈਣੀ ਐ ਇਹਨਾਂ ਨੇ ਕੀ ਕੀਤਾ ਦੇਖੋ ਕਿੱਡੀ ਵੱਡੀ ਥੋੜੇ ਤੇ ਇਹਨਾਂ ਨੇ ਧੱਕਾ ਕੀਤਾ ਇਹਨਾਂ ਨੇ ਕਮੇਟੀ ਬਣਾ ਲਈ ਜਿਹਦਾ ਮੁਖੀ ਹੋ ਗਿਆ ਚੀਫ ਸੈਕਟਰੀ ਚੀਫ ਸੈਕਟਰੀ ਨੂੰ ਕਿਹਾ ਤੂੰ ਚੀਫ ਐਕਟਰੀ ਰਹਿਣਾ ਉਹ ਕਹਿੰਦਾ ਜੀ ਮੈਨੂੰ ਚੀਫ ਐਕਟਰੀ ਬਣਾ ਦਿਓ ਜਿਵੇਂ ਕੋਈ ਐਸਐਸਪੀ ਨਹੀਂ ਲੱਗਦੇ ਹੁਣ ਜਿੰਨੇ ਐਸਐਸਪੀ ਲੱਗੇ ਪੈਸੇ ਲੈ ਕੇ ਲੱਗੇ ਐ ਜੋ ਪੈਸੇ ਜਿਹਨੂੰ ਜਿਹਨੇ 40 ਲੱਖ ਕਰੋੜ ਰੁਪਇਆ ਦਿੱਤਾ ਉਹਨੇ ਕਮਾਉਣਾ ਵੀ ਥੋਤੋ ਹੀ ਐ ਤੇ ਹੁਣ ਇਹਨਾਂ ਨੇ ਕੀ ਕੀਤਾ ਹੈ Chief Minister ਦੀ ਛੱਡ ਕੇ Chief Secretary ਨੂੰ ਅੱਗੇ ਲਾਤਾ ਤੇ ਉਹਦੇ ਥੱਲੇ ਕਮੇਟੀ ਚਾਰ ਬੰਦੇ ਹੋਰ ਕਿੜੇ ਆ ਉਹ ਨਾਮ ਵੀ ਤੁਹਾਨੂੰ ਬੋਲਣਾ ਨਹੀਂ ਆਉਂਦਾ ਇਹ ਕਹਿੰਦਾ ਉਮਰਾ ਕੁੰਡੂ ਉਹ ਪਤਾ ਨਹੀਂ ਦਿੱਲੀੋਂ ਕਿੱਥੋਂ ਲਿਆਂਦਾ ਹੈ ਇੱਕ ਹੈਗਾ ਸ਼ੌਕਤ ਰੋਏ ਇੱਕ ਵਿਵ ਮਹੇਸ਼ਵਰੀ ਇੱਕ ਸੀਮਾ ਬੰਸਲਾ ਦੇਖੋ ਆ ਕਮੇਟੀ ਬਣਾਵੀ ਜਿੰਨਾਂ ਨੂੰ ਪੰਜਾਬ ਦਾ ਲੱਲਾ ਕਾਕਾ ਨਹੀਂ ਪਤਾ ਇਹਨਾਂ ਤੋਂ ਘੁੱਗੀ ਮਰਾ ਕੇ ਥੋੜੀ ਜ਼ਮੀਨ ਕਬਜ਼ਾ ਕਰਕੇ ਉਹ ਲੈਣਾ ਚਾਹੁੰਦੇ ਆ ਮੈਂ ਕੁੰਡੂ ਸਾਹਿਬ ਨੂੰ ਕਹਿਣਾ ਚਾਹੁੰਦਾ ਸ਼ੌਕਤ ਸਾਹਿਬ ਨੂੰ ਮਹੇਸ਼ਵਰੀ ਤੇ ਬੰਸਲ ਨੂੰ ਬੀਬੀ ਨੂੰ ਪੰਜਾਬ ਦੀ ਜਿਹਨਾਂ ਦੇਖਿਆ ਤੁਸੀਂ ਚੀਫ ਸੈਕਟਰੀ ਸਾਹਿਬ ਇੰਨਾ ਅੱਖਾਂ ਨਾਲ ਮੀਚ ਲੋ ਇੰਨਾ ਖਾਣਾ ਮੀਚ ਲਿਓ ਡੇਢ ਸਾਲ ਹੀ ਰਹਿ ਗਿਆ ਮੈਨੂੰ ਲੱਗਦਾ ਡੇਢ ਤੋਂ ਵੀ ਘੱਟ ਹੈ ਡੇਢ ਤੋਂ ਵੀ ਘੱਟ ਹੈ 24 ਘੰਟਿਆਂ 'ਚ 12 ਘੰਟੇ ਤੇ 100 ਕਿਟਪਾ ਲੈਣੇ ਆ ਇਹਦਾ ਮਤਲਬ 8 ਮਹੀਨੇ ਦਿਨ ਰਹਿ ਗਿਆ ਬਾਕੀ ਦਾ ਹੋਵੇ ਬਾਲੋਗੇ ਐਸ ਕਰਕੇ ਮੈਂ ਬੇਨਤੀ ਕਰਨਾ ਚਾਹਣਾ ਅਫਸਰਾਂ ਨੂੰ ਜਿਸ ਰਾਹ ਤੇ ਚੱਲੇ ਹਾਂ ਤੁਸੀਂ ਉਹਦੇ ਨਤੀਜੇ ਦੇਖ ਲਿਓ